Fazilka ਦੇ ਵਿੱਚ S S F ਦੀ ਟੀਮ ਨੇ ਬਚਾਈ ਇੱਕ ਬਜ਼ੁਰਗ ਦੀ ਜਾਨ, ਪਿਓ ਪੁੱਤਾਂ ਦਾ ਰਾਜੀਨਾਮਾ ਕਰਵਾ ਕੇ ਘਰ ਭੇਜਿਆ। ਫਾਜ਼ਿਲਕਾ ਦੀ ਮੰਡੀ ਅਰਨੀਵਾਲਾ ਤੋਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ S S F ਦੀ ਟੀਮ ਵੱਲੋਂ ਇੱਕ ਬਜ਼ੁਰਗ ਦੀ ਜਾਨ ਬਚਾਈ ਗਈ ਹੈ। ਦਰਅਸਲ ਇਹ ਬਜ਼ੁਰਗ ਆਪਣੇ ਪੁੱਤ ਦੇ ਨਾਲ ਲੜ ਕੇ ਨਹਿਰ ਤੇ ਖੁਦਕੁਸ਼ੀ ਕਰਨ ਦੇ ਲਈ ਪਹੁੰਚਿਆ ਸੀ, ਜਿਸ ਦੀ ਸੂਚਨਾ S S F team ਨੂੰ ਮਿਲੀ ਤਾਂ S S F ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਇਸ ਬਜ਼ੁਰਗ ਨੂੰ ਸਮਝਾਇਆ ਅਤੇ ਉਸ ਨੂੰ ਥਾਣਾ ਅਰਨੀਵਾਲਾ ਲਿਆਂਦਾ, ਜਿਸ ਤੋਂ ਬਾਅਦ ਇਸ ਦੇ ਪੁੱਤ ਨੂੰ ਬੁਲਾ ਕੇ ਦੋਨਾਂ ਦਾ ਰਾਜੀਨਾਮਾ ਕਰਵਾਇਆ ਗਿਆ ਅਤੇ ਬਜ਼ੁਰਗ ਨੂੰ ਮੋਤਬਰ ਬੰਦਿਆਂ ਦੀ ਹਜ਼ੂਰੀ ਦੇ ਵਿੱਚ ਘਰ ਭੇਜਿਆ ਗਿਆ। ਜਾਣਕਾਰੀ ਦਿੰਦੇ ਹੋਏ S S F team ਦੇ ਇੰਚਾਰਜ ਏ ਐਸ ਆਈ ਦੇਵੀ ਦਿਆਲ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਸਲਾਮੇ ਵਾਲੀ ਨਹਿਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਬਜ਼ੁਰਗ ਨੂੰ ਚੁੱਪ ਕੇ ਜਾ ਕੇ ਫੜ ਲਿਆ ਅਤੇ ਉਹਨਾਂ ਨੂੰ ਸਮਝਾਇਆ ਗਿਆ ਅਤੇ ਉਸਦੇ ਪੁੱਤ ਨੂੰ ਬੁਲਾ ਕੇ ਥਾਣਾ ਅਰਨੀਵਾਲਾ ਦੇ ਵਿੱਚ ਦੋਨਾਂ ਪਿਓ ਪੁੱਤਾਂ ਦਾ ਰਾਜੀਨਾਮਾ ਕਰਵਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ S S F ਦੀ ਟੀਮ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚਦੀ ਹੈ ਅਤੇ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਉਹ ਇੱਕ ਲੜਕੀ ਦੀ ਜਾਨ ਬਚਾ ਚੁੱਕੇ ਹਨ ਅਤੇ ਬੀਤੇ ਦਿਨ ਇੱਕ ਮਹਿਲਾ ਦੀ ਜਾਨ ਉਹਨਾਂ ਵੱਲੋਂ ਬਚਾਈ ਗਈ ਹੈ। ਉਹਨਾਂ ਨੇ ਕਿਹਾ ਕਿ S S F ਦੀ ਟੀਮ ਟਿੱਪਾਵਾਲੀ ਤੋਂ ਲੈ ਕੇ ਫਾਜ਼ਿਲਕਾ ਤੱਕ ਕੰਮ ਕਰਦੀ ਹੈ ਅਤੇ ਲੋਕਾਂ ਦੀ ਜਾਨ ਬਚਾਉਣਾ ਹੀ ਉਹਨਾਂ ਦਾ ਉਦੇਸ਼ ਹੈ।
ਕੋਈ ਗੱਲ ਨਹੀਂ ਬਾਪੂ, ਆ ਜਾਓ। ਉਹ ਬੈਨੇ ਆਪਾਂ ਮੁੜ ਕੇ ਜਿੱਥੇ ਮਰਜ਼ੀ ਚੱਲ ਜਾਓ। ਉਹ ਸਾਈਕਲ ਕੋਈ ਨਹੀਂ ਤੁਹਾਡਾ ਲੈ ਆਉਣੇ ਜੀ, ਆ ਜਾਓ।
ਸਾਈਕਲ ਤੇਰਾ ਨਾ ਮੈਂ ਲਿਆਉਣਾ ਉੱਥੇ ਬਾ ਯਾਰ।
ਨਹੀਂ ਚਾਚਾ, ਐ ਨਹੀਂ। ਥੋੜਾ ਜਿਹਾ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਆਤਮ ਹੱਤਿਆ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ ਸਾਡਾ ਰਾਜੀਨਾਮਾ ਕਰਾ ਕੇ ਅਸੀਂ ਰਾਜੀ ਖੁਸ਼ੀ ਆਪਣੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀਵਾਲਾ ਥਾਣਾ ਸਾਡਾ ਸੁਲ੍ਹਾ ਹੋਈ ਹੈ।
ਹਾਲ ਹੈ ਜੀ, ਏਐਸਆਈ ਦੇਵੀ ਦਿਆਲ, ਨੰਬਰ ਛੇ ਸੌ ਇਕੱਤੀ, ਫਾਜ਼ਿਲਕਾ।
ਕੀ ਕਹਿਣਾ ਚਾਹੋ?
ਸਰ, ਅੱਜ ਨਾ ਜੀ ਪੱਕੀ ਨਹਿਰ ਦੇ ਉੱਤੇ ਕਿਸੇ ਰਾਹਗੀਰ ਤੋਂ ਸੂਚਨਾ ਮਿਲੀ ਵੀ ਕੋਈ ਨਾ ਬਜ਼ੁਰਗ ਸੀ ਬੰਦਾ ਪੈਂਹਠ ਸਾਲ ਦਾ, ਅਹ ਨਾਂ ਸੀ ਉਹਦਾ ਨਰਾਇਣ ਸਿੰਘ ਸਨ of Avtar Singh, ਵਾਸੀ ਕੜਿਆਣਾ। ਉਹ ਨਾ ਆਪਦੇ ਮੁੰਡਿਆਂ ਨਾਲ, ਇੱਕ ਮੁੰਡੇ ਨਾਲ ਲੜ ਕੇ ਨਾ ਨਹਿਰ ਦੇ ਉੱਤੇ ਆ ਕੇ ਸੁਈਸਾਈਡ ਕਰਨ ਦੀ ਕੋਸ਼ਿਸ਼ ਕਰਦਾ ਸੀ, ਨਹਿਰ ਛਾਲ ਮਾਰ ਕੇ। ਸਾਨੂੰ ਪਤਾ ਲੱਗ ਗਿਆ ਸਰ, ਕਿਸੇ ਰਾਹਗੀਰ ਨੇ ਦੱਸਤਾ ਵੀ ਉਹ ਜਿਹੜਾ ਬਾਬਾ ਹੈ, ਉਹ ਛਾਲ ਮਾਰਨ ਲੱਗਿਆ ਨਹਿਰ 'ਚ। ਅਸੀਂ ਸਰ ਉਹਦਾ ਉੱਥੇ ਜਾ ਕੇ ਪਹੁੰਚ ਗਏ ਹੌਲੀ ਹੌਲੀ ਤੇ ਉਹਨੂੰ ਫੜ ਕੇ ਲਿਆ ਕੇ ਗੱਡੀ 'ਚ ਬਹਾ ਲਿਆ ਤੇ ਗੱਡੀ 'ਚ ਬਹਾ ਕੇ ਲਿਆ ਕੇ ਥਾਣੇ ਲਿਆਂਦਾ ਜੀ। ਥਾਣੇ ਲਿਆ ਕੇ ਜੀ ਉਹਦੇ ਘਰਦਿਆਂ ਨੂੰ ਸੱਦ ਕੇ ਤੇ ਉਹਨਾਂ ਦੋਵਾਂ ਧਿਰਾਂ ਦਾ ਉਹਦੇ ਮੁੰਡਿਆਂ ਨਾਲ ਰਾਜੀਨਾਮਾ ਕਰਾ ਕੇ ਤੇ ਘਰਦਿਆਂ ਨੂੰ ਸਪੁਰਦ ਕਰਤਾ ਜੀ।
ਹੋ ਗਿਆ ਜੀ ਫੈਸਲਾ?
ਹਾਂਜੀ, ਉਹਨਾਂ ਦਾ ਰਾਜੀਨਾਮਾ ਕਰਾਤਾ ਸਾਰਾ ਤੇ ਉਹਦੇ ਮੁੰਡਿਆਂ ਨੂੰ ਦੇਤਾ। ਉਹਨੂੰ ਕਹਿਤਾ ਵੀ ਅੱਗੇ ਤੋਂ ਕੋਈ ਲੜਾਈ ਝਗੜਾ ਸੀ ਸਰ ਉਹਨਾਂ ਦਾ ਆਵੇ ਜੀ, ਪਿਓ ਪੁੱਤਾਂ ਦਾ। ਉਹਨਾਂ ਦਾ ਪਿਓ ਸੀ ਸਰ ਵੱਡਾ ਸੀ ਤੇ ਮੁੰਡਿਆਂ ਨਾਲ ਕੋਈ ਮਾੜਾ ਮੋਟਾ ਮਨ ਮੁਟਾਵ ਹੋ ਗਿਆ ਸਰ।
ਤੁਹਾਡੀ ਤਰਫੋਂ ਬੜਾ ਵਧੀਆ ਕਦਮ ਚੱਕਿਆ ਗਿਆ ਕਿ ਇੱਕ ਬੰਦੇ ਦੀ ਜਾਨ ਜਿਹੜੀ ਤੁਸੀਂ ਬਚਾਈ ਹੈ, ਉਸ ਬਾਰੇ ਤੁਹਾਡਾ thanks, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਚਾਹੀਦਾ ਜੀ ਇਦਾਂ ਜਾਨ ਬਚਾਉਣੀ। ਬ- ਅੱਗੇ ਵੀ ਅਸੀਂ ਤਾਂ ਸਰ ਇੱਕ ਗੁੜੀਆ ਛਾਲ ਮਾਰਨ ਲੱਗੀ ਸੀ, ਉਹਦੀ ਵੀ ਬਚਾਈ ਸੀ। ਕੱਲ ਸਰ ਇੱਕ ਲੇਡੀ ਸੀ, ਉਹ ਡਿੱਗਣ ਲੱਗੀ ਸੀ ਸਰ, ਉਹਦੀ ਵੀ ਸਾਡੀ ਟੀਮ ਨੇ ਜਾਨ ਬਚਾਈ ਜੀ। ਮੈਂ ਤਾਂ ਹੈ ਨਹੀਂ ਸੀ ਕੱਲ।
ਇਹ ਟੀਮ ਕੀ ਟਾਈਮਿੰਗ ਕੀ ਹੈ? ਸਾਰੇ ਦਿਨ ਸਾਰਾ ਰਾਤ ਕਿਸ ਤਰ੍ਹਾਂ ਇਹ ਮਤਲਬ ਉੱਥੇ ਹਾਜ਼ਰ ਹੁੰਦੇ ਨੇ?
ਇਹ ਸਰ ਦਿਨ ਰਾਤ ਹੀ ਚੱਲਦਾ ਜੀ। ਸਾਡਾ ਰੂਟ ਆ ਸਰ ਟਿੱਪਾਂ ਵਾਲੀ ਤੋਂ ਲੈ ਕੇ ਫਾਜ਼ਿਲਕਾ ਤੱਕ ਸਰ। ਮਤਲਬ ਇਹ ਅਸੀਂ ਗਸ਼ਤ ਕਰਨੀ ਹੁੰਦੀ ਹੈ ਸਰ ਤੇ ਕੋਈ ਅਣਸੁਖਾਵੀਂ ਘਟਨਾ ਹੋਵੇ, ਉਹਨੂੰ ਰੋਕਣਾ ਹੁੰਦਾ ਸਰ। ਟ੍ਰੈਫਿਕ ਨੂੰ ਮਤਲਬ ਕਿ ਮੇਨਟੇਨ ਕਰਨਾ ਜੀ, ਜੇ ਕੋਈ ਚੀਜ਼ ਖੜੀ ਹੈ ਰਾਹ 'ਚ ਸਰ, ਜਾਂ ਕੋਈ ਐਕਸੀਡੈਂਟ ਸਰ ਮੇਨ ਹੁੰਦਾ ਜੀ, ਉਹਨੂੰ ਮੌਕੇ ਤੇ ਲਿਜਾ ਕੇ ਉਹਦੀ ਜਾਨ ਬਚਾਉਣੀ ਹੈ ਸਰ। ਸਾਡਾ ਕੰਮ ਹੈ ਜੀ ਮੇਨ ਜਾਨ ਬਚਾਉਣੀ ਬੰਦੇ ਦੀ, ਮਰਨ ਨਹੀਂ ਦੇਣਾ ਉਹਨੂੰ।
ਕਿੰਨੇ ਆਦਮੀਆਂ ਦੀ ਟੀਮ ਤੁਹਾਡੇ ਨਾਲ ਹੈ?
ਸਰ ਸਾਡੇ ਕੋਲੇ ਜੀ ਦੋ ਕੁੜੀਆਂ ਜੀ, ਦੋ ਮੁੰਡੇ ਹੁੰਦੇ ਐਟ ਏ ਟਾਈਮ, ਇੱਕ ਥਾਣੇਦਾਰ ਹੁੰਦਾ ਜੀ। ਚੌਵੀ ਘੰਟੇ ਸਾਡੀ ਟੀਮ ਹਾਜ਼ਰ ਰਹਿੰਦੀ ਹੈ ਜੀ। ਸਾਡਾ ਰੂਟ ਆ ਜੀ ਟਿੱਪਾਂ ਵਾਲੀ ਤੋਂ ਲੈ ਕੇ ਫਾਜ਼ਿਲਕਾ ਤੱਕ ਜੀ।
Thank